ਸ਼ਾਹਕੋਟ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਜਦੋਂ ਛਾਪਾ ਮਾਰਿਆ ਤਾਂ ਇਸ ਦੌਰਾਨ ਵੱਡੀ ਮਾਤਰਾ ਦੇ ਵਿੱਚ ਅਜਿਹੇ ਸਮਾਨ ਬਰਾਮਦ ਹੋਇਆ ਜਿਸ ਨੂੰ ਦੇਖ ਕੇ ਉਹ ਵੀ ਹੈਰਾਨ ਹੋ ਗਏ ਤੇ ਇਸ ਦੌਰਾਨ ਦੋ ਯੂਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਸ਼ਾਹਕੋਟ ਦੇ ਡੀਐਸਪੀ ਊਂਕਾਰ ਸਿੰਘ ਬਰਾੜ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਕਾਸ਼ੋ ਆਪਰੇਸ਼ਨ ਚਲਾਇਆ ਗਿਆ ਤੇ ਵੱਖ-ਵੱਖ ਥਾਵਾਂ ਦੇ ਉੱਤੇ ਇਸ ਦੌਰਾਨ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ ਕਿਉਂਕਿ ਪੁਲਿਸ ਨੂੰ ਇਥੋਂ ਹੈਰਨ ਬਰਾਮਦ ਹੋਈ ਹੈ 9200 ਦੀ ਡਰੱਗ ਮਨੀ ਵੀ ਮਿਲੀ ਹੈ ਪਿਸਤੌਲ ਦੇਸੀ ਕਟਾ ਤੇ ਹੋਰ ਨਜਾਇਜ਼ ਸ਼ਰਾਬ ਵੀ ਬਰਾਮਦ ਹੋਈ ਹੈ ਜਿਨ੍ਹਾਂ ਦੇ ਖਿਲਾਫ ਕਾਰਵਾਈ ਕੀਤੀ ਹੈ ਜੁੱਧ ਨਸ਼ਾ ਵਰਤ ਪੰਜਾਬ ਸਰਕਾਰ ਦੇ ਏਜੰਡੇ ਤੇ ਮਾਨਜੋਗ ਡਿਪੀ ਪੰਜਾਬ ਜਿਹਦੇ ਦਸ਼ਨ ਦੇਸ਼ ਤੇ ਜ਼ਿਲ੍ਹਾ ਜਰੰਧਾ ਤੇ ਅੱਜ ਦੇ ਮਾਨਜੋਗ ਐਸਐਸਪੀ ਸਾਹਿਬ ਗੁਰਮੀਤ ਸਿੰਘ ਜੀ ਵੱਲੋਂ ਜ਼ਿਲ੍ਹੇ ਅੰਦਰ ਸਰਚ ਆਪਰੇਸ਼ਨ ਕਸਾ ਆਪਰੇਸ਼ਨ ਦੀਆਂ ਹਦਾਇਤਾਂ ਜਾਰੀ ਕੀਤੀਆਂ ਸਨ ਜਿਸ ਦੇ ਤਹਿਤ ਸਾਉਂਦਰੀਨ ਸ਼ਾਹਕੋਟ ਸਥਾਣਾ ਮੋੜਾ थाना ਸ਼ਾਹਕੋਟ ਦੇ ਮੁਖ ਅਫਸਰ ਇਨਸਪੈਕਟਰ ਬਲਿੰਦਰ ਸਿੰਘ ਵੱਲੋਂ ਲੱਖਰਨ ਟੀਮਾਂ ਲੈ ਕੇ ਇਲਾਕੇ ਵਿੱਚ ਕਸ ਆਪਰੇਸ਼ਨ ਕੀਤਾ ਗਿਆ ਜੋ ਇਸ ਆਪਰੇਸ਼ਨ ਦੇ ਦੌਰਾਨ ਨਾਕੇ ਗਸ਼ਟਾ ਅਤੇ ਸਰਚ ਕੀਤੀ ਗਈ ਦੌਰਾਨੇ ਨਾਕਾਬੰਦੀ ਤਨ ਵੱਖ-ਵੱਖ ਜਗ੍ਹਾ ਤੋਂ ਸਾਡੇ ਕੋਲ ਰਿਕਵਰੀ ਹੋਈਆਂ ਜਿਹਦੇ ਤਹਿਤ ਇੱਕ ਦੋਸ਼ੀ ਦੀਪਕ ਸ਼ਰਮਾ ਪੁੱਤਰ ਲੇਟ ਅਸ਼ੋਕ ਕੁਮਾਰ ਵਾਸੀ ਰਾਮਗੜੀਆ ਮੱਲਾ ਸ਼ਾਹਕੋਟ ਕੋਲ 57 ਗ੍ਰਾਮ ਹੈਰੋਨ 92 ਸੋਪੇ ਡਰਗਮਣੀ ਇੱਕ ਇਲੈਕਟ੍ਰੋਨਿਕ ਕੰਡਾ ਤੇ ਇੱਕ ਉਹਦਾ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ ਔਰ ਇਹ ਦੋਸ਼ੀ ਬੜਾ ਨਟੋਰੀਸ ਹੈਗਾ ਇਹਦੀ ਡੀਪਲੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਇਹਦੇ ਇਹ ਸਮਾਨ ਇਹ ਕਿੱਥੋਂ ਲੈ ਕੇ ਆਇਆ ਕਿਹੜੇ ਸਾਧਨ ਇਹਨੇ ਵਰਤੇ ਜਾਂ ਇਹਦੇ ਕਿਹੜੀ ਪ੍ਰੋਪਰਟੀ ਬਣਾਈ ਉਹਦੇ ਦੀ ਇਨਵੈਸਟੀਗੇਸ਼ਨ ਵੈਰੀਫਾਈ ਕੀਤੀ ਜਾਊਗਾ ਇਸੇ ਤਰ੍ਹਾਂ ਇੱਕ ਹੋਰ ਜਿਹੜਾ ਮੁਕਦਮਾ ਦਰਜ ਹੋਇਆ ਇਹ ਐਸੇ ਗੁਟਾ ਸਿੰਘ ਚਮਕਨ ਚਾਰ ਮੁਸੀਆ ਵੱਲੋਂ ਕਿ ਦੋਸ਼ੀ ਹਰਮਨਪ੍ਰੀਤ ਹੈ ਉਸ ਪਰ ਹੈਪੀ ਪੁੱਤਰ ਪਰਮਜੀਤ ਸਿੰਘ ਵਾਸੀ ਪੈਂਥਾਂ ਧੰਨਵਾਦ ਥਾਣਾ ਸ਼ਾਹਕੋਟ ਪਾਸੋਂ ਇੱਕ ਦੇਸੀ ਕਟਾ ਬੱਤੀਪੁਰ ਸਵੇਤ ਮੈਗਜ਼ੀਨ ਅਤੇ ਤਨ ਰੌਂਦ ਜਿੰਦਾ ਉਹ ਤੋਂ ਬਰਾਉਂਦੇ ਹਨ ਅਤੇ ਉਹਦੇ ਇੱਕ ਹੀ ਰੌਂਦਾਂ ਮੋਟਰਸਾਈਕਲ ਇਸ ਦੋਸ਼ੀ ਦੇ ਖਿਲਾਫ ਪਹਿਲਾਂ ਵੀ ਵਕਫਾ ਤਰਾਉਂਦਾ ਤੇ ਤਿੰਨ ਮੁਕਦਮੇ ਦਰਜਨ ਤੇ ਜੇਲ੍ਹ ਤੋਂ ਝਮੰਤ ਤੇ ਆਇਆ ਹੋਇਆ ਤੇ ਇਹਦੀ ਜਿਹੜੀ ਤਫਤੀਸ਼ ਹੈ ਉਹ ਬੜੀ ਡੀਪਲੀ ਕੀਤੀ ਹੈ ਕਰ ਰਹੇ ਹਨ ਕਿ ਵਾਪਨ ਕਿੱਥੋਂ ਲੈ ਕੇ ਆਇਆ ਕਿੱਥੇ ਵਰਤਿਆ ਗਿਆ ਜਾਂ ਇਹਦੇ ਨਾਲ ਕੋਈ ਹੋਰ ਤਾਂ ਨਹੀਂ ਇਹਨੂੰ ਮਾਨਜਬਦਾਰ ਤੇ ਪੇਸ਼ ਕਰਕੇ ਅਗਲਾ ਰਮਾਨਾ ਕੀਤਾ ਜਾਊਗਾ ਕਿਸੇ ਤਰ੍ਹਾਂ ਇੱਕ ਮੁਕਦਮਾ ਐਸੇਪੂਰਨ ਸਿੰਘ ਵੱਲੋਂ ਦਰਜ ਕੀਤਾ ਆਕੇ ਦੋਸ਼ੀ ਦਰਸ਼ਨ ਸਿੰਘ ਉਸ ਲੱਡੂ ਪੁੱਤਰ ਉਤਮ ਸਿੰਘ ਵਾਸੀ ਪੰਨਪਾਉਂਗਲ ਬਾਹੂਪੁਰ थाना ਸ਼ਾਹਕੋਟ ਦੇ ਘਰ ਵਿੱਚੋਂ 209 ਕੋਤਨਾ ਸ਼ਰਾਬ ਮਜਾਜ ਦੇਚ ਜਿਹੜੀ ਬRAND ਹੋਈ ਆ ਔਰ ਇਹ ਦੋਸ਼ੀ ਵੀ ਜਿਹੜਾ ਘਰੋਂ ਫਰਾਰ ਆ ਤੇ ਇਹਦੇ ਖਿਲਾਫ ਪਹਿਲਾਂ ਵੀ 5 ਮਕਦਮੇ ਦਰਜ ਹਨ ਤੇ ਇਹਦੀ ਜਿਹੜੀ ਡਿਪਲੀ ਅਨਵਿਸਟਿਗੇਸ਼ਨ ਕੀਤੀ ਜਾਊਗੀ ਕਾਸੋ ਆਪਰੇਸ਼ਨ ਦੇ ਨਾਲ ਨਾਲ ਪੰਜਾਬ ਪੁਲਿਸ ਵੱਲੋਂ ਅਭਿਆਨ ਜਿਹੜਾ ਜੋ ਨਸ਼ੇ ਵਿਰੋਧੀ ਜਿਹੜਾ ਚੱਲਿਆ ਉਹਦੇ ਲਈ ਵੱਡੀਆਂ ਬਰਾਮਦੀਆਂ ਲਗਾਤਾਰ ਹੋ ਰਹੀਆਂ ਹਨ ਹੁਣ ਨਾਨਾ ਜਿਹੜੇ ਇਸ ਭਿਆਨਕ ਨਸ਼ੇ ਦੀ ਬਿਮਾਰੀ ਚ ਲੱਤ ਹੋ ਚੁੱਕੇ ਹਨ ਉਹਨਾਂ ਪੀੜਤਾ ਨਾਲ ਉਹਦੇ ਪਰਿਵਾਰਾਂ ਨਾਲ ਵੱਖ-ਵੱਖ ਸਮੇਂ ਜਿਹੜੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਮੋਟੀਵੇਟ ਕਰਕੇ ਸਿਵਲ ਹਸਪੀਟਲ ਚੋਂ ਦਾ ਟ੍ਰੀਟਮੈਂਟ ਕਰਾਉਣ ਲਈ ਉਸਾਇਆ ਜਾ ਰਿਹਾ ਆ ਪਬਲਿਕ ਜਿਹੜੀ ਇਸ ਗੱਲ ਤੇ ਸਪੋਰਟ ਵੀ ਕਰ ਰਹੀ ਹੈ ਨਾਨਾ ਨਾਲ ਇਸ ਬਿਮਾਰੀ ਭਿਆਨਕ ਬਿਮਾਰੀ ਦਾ ਦੀਆਂ ਲਾਂਘਤਾ ਮਾਰੇ ਵੀ ਪਬਲਿਕ ਨੂੰ ਵੱਖ-ਵੱਖ ਪਲੇਟਫਾਰਮਾਂ ਉੱਤੇ ਜਾਗਰੂਤਾ ਫੈਲਾਈ ਜਾ ਰਹੀ ਹੈ ਥੈਂਕ ਯੂ ਕਾਰਦਾ ਹੈ ਕਿ ਨਸ਼ਨ ਦੇ ਮੁੱਦ ਤੋਂ ਲਗਾਤਾਰ ਪੁਲਿਸ ਕਾਫੀ ਸਰਗਰਮ ਹੈ ਜਿੱਦੇ ਚੱਲਦੇ ਉਹਨਾਂ ਦੇ ਵੱਲੋਂ ਕਾਰਵਾਈ ਕਰਦੇ ਹੋਏ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਹਕੀਕਤ ਟੀਵੀ ਪੰਜਾਬੀ ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ